ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਹਾਂ। ਤੇ ਹੁਣ ਕਾਫੀ ਦਿਨਾਂ ਬਾਅਦ ਅੱਜ ਵੀਰ ਕੋਲ ਆਏ ਹਾਂ ਤੇ ਸਾਰੇ ਵੀਰਾਂ ਨੂੰ ਪਤਾ ਹੀ ਸਥਿਤੀ ਜਿਹੜੀ ਇੱਥੇ ਕਾਫੀ ਜਿਹੜੀ ਮਾੜੀ ਹੋ ਗਈ ਸੀ ਤੇ ਮੰਗੂ ਵੀਰ ਦਾ ਵੀ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਤੇ ਹੁਣ ਬਸ ਫੇਰ ਕੰਮ ਚਲੋ ਜਿਹੜਾ ਸ਼ੁਰੂ ਕਰਨ ਲੱਗੇ ਆ ਤੇ ਆਪਾਂ ਨੂੰ ਵੀ ਚਲੋ ਸਾਥ ਦੇਣਾ ਚਾਹੀਦਾ ਵਾ। ਤੇ ਅੱਜ ਗਾਵਾਂ ਤੁਹਾਨੂੰ ਦੋ ਦਿਖਾਉਣੀਆਂ ਵਾ, ਇੱਕ ਤੋਕੜ ਗੱਭਣ ਚੈੱਕ ਪਾਸ ਆ ਤੇ ਇੱਕ ਬੱਚੇ ਤੋਂ ਬਿਨਾਂ ਆ। ਤੇ ਬਾਕੀ ਆਪਣੀ ਤਸੱਲੀ ਕਰਕੇ ਤੇ ਵੇਸ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਚੈੱਕ ਪਾਸ ਕਰਵਾ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਬਾਬਾ ਬੁੱਢਾ ਸਾਹਿਬ ਦੀ।
ਚਲੋ ਕਿਰਪਾ ਚਾਹੀਦੀ ਜੇ।
ਹਾਂਜੀ।
ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਵੀਰ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
8567614511।
ਠੀਕ ਆ।
ਹਾਂਜੀ।
ਤੇ ਬਾਕੀ ਸਾਰੇ ਵੀਰਾਂ ਨੂੰ ਪਤਾ ਹੀ ਆ ਤੇ ਨੁਕਸਾਨ ਵਾਹਵਾ ਹੋ ਗਿਆ ਸੀ, ਵਾਹਵਾ ਹੀ ਹੋ ਗਿਆ ਸੀ।
ਪਤਾ ਹੀ ਹੈ ਵੀਰਾਂ ਨੂੰ ਵੀ ਨੁਕਸਾਨ ਵਾਹਵਾ ਹੋ ਗਿਆ। ਹਾਂਜੀ ਹਾਂਜੀ। ਹੁਣ ਭਾਜੀ ਪਤਾ ਕੀ ਚੱਕਰ ਹੋਣਾ, ਜਦੋਂ ਪਾਣੀ ਲੱਥਾ ਨਾ, ਹੁਣ ਜ਼ਿਆਦਾ ਨੁਕਸਾਨ ਕੀਤਾ ਉਹਨੇ ਆਪਣੇ।
ਹਾਂਜੀ ਹਾਂਜੀ ਹਾਂਜੀ
ਚਲੋ ਘਰ ਘੁਰ ਬਚ ਗਏ, ਹੁਣ ਤੇੜਾਂ ਤੂੜਾਂ ਜ਼ਿਆਦਾ ਆਉਂਦੀਆਂ ਘਰਾਂ ਦੇ ਵਿੱਚ, ਆਹ ਚੱਕਰ ਜੇ।
ਹਾਂਜੀ ਹਾਂਜੀ। ਜਿਸ ਤਰ੍ਹਾਂ ਹੁਣ ਮੰਨ ਲਓ ਤੁਹਾਡੀ ਉੱਥੋਂ ਕਿੰਨਾ ਪਾਣੀ ਸੀ ਹਨਾ, ਤੁਹਾਡੇ ਸਿਰ ਤੋਂ ਵੀ ਉੱਪਰ ਸੀ।
ਮੰਨ ਲਓ ਅਜੇ ਮੇਰੀਆਂ, ਹਾਂਜੀ, ਅਜੇ ਦੋ ਮੋਟਰਾਂ ਇੱਥੇ ਚੱਲਣ ਡੀਆਂ ਅਜੇ, 17 ਟਰਾਲੀਆਂ ਤੂੜੀ ਉਹ ਵੀ ਰੁੜ ਗਈ ਜੇ।
ਅਜੇ 17 ਟਰਾਲੀਆਂ ਤੂੜੀ ਦੀ ਉਹ ਰੁੜ ਗਈ, ਪੈਲੀ ਸਾਰੀ ਡੁੱਬ ਗਈ ਹਨਾ, ਅਜੇ ਤੱਕ ਨਹੀਂ ਪਾਣੀ ਉੱਥੋਂ ਨਿਕਲਿਆ ਪੂਰਾ।
ਹਾਂਜੀ ਹਾਂਜੀ। ਅਜੇ ਤਾਂ ਬੜਾ ਮੰਦਾ ਹਾਲ ਹੈ, ਬਾਕੀ ਵੀਰ ਭਰਾ ਨਾਲ ਸਾਥ ਦੇਣ ਦੇ ਤਾਂ ਹੀ ਤੁਰੇ ਫਿਰਦੇ, ਨਹੀਂ ਤੇ ਔਖਾ ਜੇ ਕੰਮ।
ਹਾਂਜੀ ਹਾਂਜੀ।
ਹਾਂਜੀ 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 ਭਾਜੀ।
ਚਲੋ ਇਸ ਤਰ੍ਹਾਂ ਹੀ ਰਲ ਮਿਲ ਕੇ ਹੀ ਹੁੰਦਾ ਵਾ। ਠੀਕ ਆ, ਤੇ ਹੁਣ ਫੇਰ ਕੰਮ ਲੱਗੇ ਫਿਰ ਸ਼ੁਰੂ ਕਰਨ ਨਾ।
ਤੁਹਾਡੇ ਸਿਰ ਤੇ ਹੀ ਆ, ਵੀਰਾਂ ਭਰਾਵਾਂ ਸਿਰ ਤੇ ਵੀਰ ਜੀ, ਅਸੀਂ ਕੌਣ ਹੁੰਦੇ ਬਾਬਾ ਬੁੱਢਾ ਸਾਹਿਬ ਮਿਹਰ ਕਰੇ।
ਹਾਂਜੀ ਹਾਂਜੀ, ਰਲ ਮਿਲ ਕੇ ਚਲੋ ਸਾਰੇ ਸਾਥ ਦੇਣ।
ਹਾਂਜੀ ਹਾਂਜੀ।
ਤੇ ਗਾਂ ਫਿਰ ਤੋਕੜ ਗੱਭਣ ਦਿਖਾ ਦਈਏ ਪਹਿਲਾਂ।
ਭਾਜੀ 4 ਮਹੀਨੇ ਦੀ ਗੱਭਣ ਜੇ, 5 ਕਿਲੋ ਦੁੱਧ ਜੇ ਇਸ ਟਾਈਮ ਤੇ।
ਅੱਛਾ ਅੱਛਾ।
ਕੋਈ ਸੇਵਾ ਕਰੇ ਮੇਰਾ ਵੀ 10 ਕਿਲੋ ਕਰ ਦੂਗੀ, ਸੇਵਾ ਤੋਂ ਟੁੱਟੀ ਆਈ ਜੇ।
ਟੁੱਟੀ ਇੱਧਰ ਆ ਗਾੜੀ ਵੀ ਕੀ ਆ, ਵੇਖ ਸਕਦੇ ਜੇ।
ਹਾਂਜੀ। ਗਾੜੀ ਸਾਡੀ ਹੁਣ ਭਾਈ ਤੂੜੀ ਖਰਾਬ ਹੋ ਗਈ ਜੇ, ਤੇ ਆ ਦੰਦ ਦੁੰਦ ਵੇਖ ਲਓ ਵੈੜ ਦੇ, ਆਹ ਵੇਖ ਲਓ, ਕੋਈ ਭੁਰਿਆ ਨਹੀਂ, ਕੋਈ ਟੁੱਟਾ ਨਹੀਂ, ਕੋਈ ਗੱਲ ਨਹੀਂ ਬਾਤ, ਠੰਡੀ ਇਦਾਂ ਹੀ ਆ ਵੇਖੋ, ਕੋਈ ਚੱਕਰ ਨਹੀਂ।
ਹਾਂਜੀ, ਠੀਕ ਹੈ ਜੀ। ਇਦਾਂ ਹੀ ਬਹਿ ਜਾਣਾ।
ਆ ਮਾੜਾ ਜਿਹਾ ਸਰੂ ਹੈਗਾ ਜੀ, ਚੱਲਦਾ ਨਹੀਂ ਆ, ਉਦਾਂ ਹੈਗਾ ਆ ਜੀ।
ਆ ਸਰੂ ਹੈਗਾ ਜੀ। ਅੱਛਾ, ਆਹ ਦੇਖ ਸਕਦੇ, ਧਾਰ ਇੱਕੋ ਹੀ ਆਉਂਦੀ ਆ,
ਠੰਡੀ ਧੀਰੀ ਆ,
ਸਿੱਧੀ ਧਾਰ ਆ ਜਿਹੜੀ, ਸਾਫ਼ ਧਾਰ ਆ।
ਕੋਈ ਚੱਕਰ ਨਹੀਂ ਨਾ, ਭਾਵੇਂ ਨਿਆਣਾ ਬੈਠਾ ਰਵੇ।
ਠੀਕ ਆ। ਤੇ ਹੁਣ 5 ਕਿਲੋ ਦੁੱਧ ਹੈਗਾ।
ਹਾਂਜੀ ਹਾਂਜੀ।
ਗਾੜੀ ਸਟਾਲੇ ਸਟੂਲਿਆਂ ਚ ਹੋ ਸਕਦਾ ਫਿਰ ਵੱਧ ਵੀ ਜਾਵੇ ਮਸਾ।
ਭਾਜੀ ਇਹ ਗਾਂ ਚਲੋ ਆਪਾਂ ਕਹਿੰਦੇ ਨਹੀਂ ਆ, ਗਾਂ 27 28 ਕਿਲੋ ਦੀ ਮਾਲਕਣ ਹੈ ਇਹ, ਜਿਹੜਾ ਵੀਰ ਲੈ ਜਾਊਗਾ ਚੋ ਕੇ ਭਾਵੇਂ ਦੱਸ ਦੇ ਸਾਨੂੰ।
ਅੱਛਾ, ਹੁਣ ਇਹ ਆ ਵੀ ਥੋੜੀ ਸਾਂਭ ਤੇ ਟੁੱਟੀ ਆ।
ਭਾਜੀ ਅਸੀਂ ਚਲੋ ਸਾਡੇ ਕੋਲ ਇੱਕ ਤੇ ਜਗ੍ਹਾ ਥੋੜੀ ਆ, ਇੱਕ ਅਸੀਂ ਥੋੜਾ ਜਿਹਾ ਸਾਡਾ ਤੁਹਾਨੂੰ ਪਤਾ ਨੁਕਸਾਨ ਬੜਾ ਆ ਗਿਆ, ਨਹੀਂ ਤੇ ਇਹੋ ਜਿਹੇ ਡੰਗਰ ਘਰ ਡੱਕ ਲਈਏ ਫਾਇਦਾ ਹੀ ਜੇ।
ਹਾਂਜੀ। ਤੇ ਚੈੱਕ ਪਾਸ ਕਿੰਨੇ ਚਿਰ ਦੀ ਆ?
ਇਹ 4 ਮਹੀਨੇ ਦੀ ਜੇ ਭਾਈ।
4 ਮਹੀਨੇ ਦੀ ਚੈੱਕ ਪਾਸ ਤੇ 5 ਕਿਲੋ ਦੁੱਧ ਆ ਹਨਾ।
ਹਾਂਜੀ, ਮੇਰੀ ਬੇਨਤੀ ਮੇਰਾ ਵੀਰ ਇੱਥੇ ਕੋ ਕਰਾ ਕੇ ਲੈ ਜੇ ਜਾਂ ਇੱਕ ਅੱਧੇ ਦਿਨ ਚ ਕਰਾ ਲਈ ਮੇਰਾ ਵੀਰ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ, ਜਾਂ ਇੱਥੇ ਕੋਈ ਚੈੱਕ ਕਰਾ ਕੇ ਲੈ ਜੇ ਤੇ ਜਾਂ ਗੱਡੀ 'ਚ ਲੱਥ ਦੇ ਚੈੱਕ ਕਰਾ ਲੇ ਕੋਈ ਵੀਰ।
ਹਾਂਜੀ ਹਾਂਜੀ ਭਾਜੀ।
ਬਾਕੀ ਬੇਲ ਵਾਲੀ ਆ, ਚੰਗੀ ਬੇਲ ਵਾਲੀ, ਚੰਗੇ ਕੱਦ ਕਾਠ।
ਭਾਜੀ ਇਹ ਥੋੜਾ ਜਿਹਾ ਨਾ ਕੱਲ ਬੰਦਾ ਲਾਉਣ ਲੱਗਾ, ਥੋੜਾ ਰੋਡ ਜਿਹਾ ਵੱਜ ਗਿਆ, ਅੱਡਾ ਬੜੇ ਚਿਰਾਂ ਬਾਅਦ ਚਾਲੂ ਕੀਤਾ, ਮਾੜਾ ਪੈਰ ਲਾਉਣੀ ਗਾਂ ਵੇਖੋ।
ਅੱਛਾ, ਚਲੋ ਆ ਜਾਓ, ਲੈ ਆਓ ਜੀ।
4 ਦਿਨ ਭਾਜੀ ਸਾਂਭ ਲਈ।
ਬਾਕੀ ਇੱਥੋਂ ਰਾਵੀ ਦਰਿਆ ਬਿਲਕੁਲ ਲਾਗੇ ਹੀ ਆ ਤੇ ਵੀਰ ਨੂੰ ਜਿਹੜਾ ਵਾ ਦੋ ਧੁੱਸੀਆਂ ਦਾ ਪਾਣੀ ਆ ਗਿਆ ਸੀ ਤੇ ਵਾਹਵਾ ਹੀ ਨੁਕਸਾਨ ਜਿਹੜਾ ਹੋ ਗਿਆ।
ਹਾਂਜੀ ਹਾਂਜੀ
ਤੇ ਆ ਪੈਰ 'ਚ ਤੇ ਕਹਿੰਦੇ ਵੀ ਕੱਲ ਲਾਉਣ ਲੱਗਿਆ ਥੋੜਾ ਜਿਹਾ ਹੋ ਗਿਆ। ਹਾਂ, ਇਹ ਕਈ ਵਾਰੀ ਲਾਉਣ ਚੜਾਉਣ ਲੱਗਿਆ ਕਈ ਵਾਧੇ ਘਾਟੇ ਹੋ ਜਾਂਦੇ। ਤੇ ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ ਆਪਾਂ?
ਵੀਰ ਜੀ, ਆਪਾਂ ਵੀ ਚਲੋ ਹਾੜ ਹੁੜ ਦੇ ਮਾਰੇ ਆ, ਉਹ ਆਪਾਂ ਵੀ 1000 2000 ਲੈ ਕੇ ਦੇ ਦਈਏ, ਕਿ ਮੇਰਾ ਵੀਰ ਬਹਿਸ ਵਸਾਈ ਵਾਲਾ ਕੰਮ ਨਾ ਕਰੇ।
ਹਾਂਜੀ,
24 ਦੀ ਦੇ ਦਈਏ।
ਕਰ ਦਈਏ ਥੋੜਾ ਬਹੁਤਾ ਮਾਨ ਹੋਰ।
ਤੁਸੀਂ ਦੱਸ ਦਿਓ ਭਾਜੀ, ਕੋਈ ਚੱਕਰ ਨਹੀਂ,
22,000 ਦੀ ਦੇ ਦਈਏ।
ਦੇ ਦਾਂਗੇ ਭਾਜੀ। ਬਾਕੀ ਇਦਾਂ ਦੀ ਵੈੜ ਆਊਗੀ ਨਹੀਂ 22,000 ਦੀ।
ਠੀਕ ਹੈ।
ਚਲੋ ਸਾਨੂੰ ਵੀਰਾਂ ਭਰਾਵਾਂ ਬੜਾ ਮਾਣ ਤਾਣ ਕਰਕੇ ਦਿੱਤੀ, ਅਸੀਂ ਵੀ ਉਹਨਾਂ ਨੂੰ ਜਾ ਕੇ ਮਜਬੂਰੀ ਦੱਸੀ, ਉਹਨਾਂ ਨੇ ਸਾਨੂੰ ਦੇ ਦਿੱਤੀ।
ਹਾਂਜੀ,
ਆਪਾਂ ਵੀ ਕਹਾਂਗੇ ਵੀਰ ਭਰਾ ਨੂੰ ਦੇ ਦੇਣੀ 1000 2000 ਲੈ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਦੂਸਰੀ ਕਿਹੜੀ ਗਾਂ ਵਿਖਾਉਣੀ ਜੇ?
ਦੂਸਰੀ ਬਾਹਰ ਜੇ।
ਉਹ ਬਾਹਰ ਭੱਜੀ।
10 ਕਿਲੋ ਦੁੱਧ ਜੇ, 10 ਕਿਲੋ।
ਕਿੰਨਾ ਦੁੱਧ ਇਹਦੇ ਕੋਲ? 10 ਲੀਟਰ ਦੁੱਧ ਹੈਗਾ ਇਹਦੇ ਕੋਲ ਪੱਕਾ।
ਆਹ ਵੇਖੋ ਠੰਡੀ ਧੀਰੀ ਆ।
ਠੀਕ ਹੈ।
ਆਹ
ਹੁਣ ਚਲੋ ਚਵਾਈ ਹੋਈ ਹੈ ਇਹਦੀ ਇਸ ਤਰ੍ਹਾਂ।
ਇਹਦੀ ਚਵਾਈ ਚੂਈ ਹੋਈ, ਜਿੱਥੇ ਮਰਜ਼ੀ ਕੋਈ ਚੋਲੇ ਆ। ਵੇਖੋ ਚਿੱਟਾ ਦੁੱਧ
ਠੀਕ ਹੈ, ਚਲੋ ਫਿਰ ਖੋਲੋ, ਤੋਰ ਦਈਏ। ਸਾਂਭ ਹੁਣ ਆਹ ਦੇਖ ਸਕਦੇ ਇੱਥੇ ਇਦਾਂ ਦੀ ਸਾਂਭ ਚੱਲਣ ਦੀ ਹੈ।
ਸਾਹ ਭਾਜੀ। ਹੁਣ ਆਹ ਵੇਲੋ, ਆਹ ਵੀ ਤੂੜੀ ਵੀਰ ਦੀ ਖਰਾਬ ਹੋ ਗਈ ਸਾਰੀ।
ਉਹ ਵੀ ਸਾਰੀ ਖਰਾਬ ਹੀ ਆ ਇੱਕ ਹਿਸਾਬ ਦੀ, ਕਾਲੀਆਂ ਹੋ ਗਈਆਂ ਤੂੜੀਆਂ ਵੀ ਸਾਰੀਆਂ ਡੁੱਬ ਗਈਆਂ ਇੱਕ ਵਾਰੀ ਪਾਣੀ ਦੇ ਵਿੱਚ।
ਡਰਨਾ ਪੁੱਤ
ਅੱਜ ਲੈ ਆਓ।
ਘੋੜੇ ਵਰਗੀ ਭਾਜੀ।
ਉਤਨੇ ਵੀ ਹੈਗੀ ਪੂਰੀ ਜਾਨ ਚ। ਦੁੱਧ ਇਹਦੇ ਕੋਲ ਜਿਹੜਾ ਹੁਣ ਕਹਿੰਦੇ ਵੀ 10 ਲੀਟਰ ਹੈਗਾ। ਇਹ ਆ ਵੀ ਇੱਧਰਲੇ ਏਰੀਏ 'ਚ ਕੋਈ ਵੀ ਪਸ਼ੂ ਭਾਵੇਂ ਕਿਸੇ ਕੋਲ ਵੀ ਲੈ ਕੇ ਜਾਵੇ, ਸਾਂਭ ਕੇ ਸਾਰੀਆਂ ਵਧਣ ਵਾਲੀਆਂ ਵਾ।
ਭਾਜੀ ਇਹ ਗਾਂ ਮੇਰੇ ਘਰ ਦੀ ਆ, ਹੁਣ ਮੈਂ ਥੋੜਾ ਕੰਮ ਤੋਰਨਾ, ਮੇਰੀ ਮਜਬੂਰੀ, ਮੈਂ ਦੇ ਦੇਣੀ ਹੈ।
ਇੱਧਰਲਾ ਏਰੀਆ ਸਾਰਾ ਹੀ ਥੋੜਾ ਜਿਹਾ ਨੁਕਸਾਨਿਆ ਗਿਆ ਵਾ। ਹਾਂਜੀ ਹਾਂਜੀ।
ਮੁੱਲ 23,000 ਰੁਪਇਆ ਦੀ, ਤੁਸੀਂ ਦੱਸਣਾ।
ਇਹ ਕਿੰਨੇ ਦੀ ਦੇ ਦਈਏ? ਕਰ ਦਈਏ ਹੋਰ?
2000 ਛੱਡ ਦਾਂਗੇ, ਪੂਰੇ ਦੀ ਦੇ ਦਾਂਗੇ।
ਅੱਛਾ, 21,000 ਦੀ ਦੇ ਦੋਗੇ। ਚਲੋ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ ਤੇ ਵੇਚ ਚਾਖ ਕੇ ਲੈ ਜੇ ਹਨਾ।
ਹਾਂਜੀ ਹਾਂਜੀ ਭਾਜੀ, ਹਾਂਜੀ।
ਠੀਕ ਹੈ ਜੀ।